All to news channel ਦੇ ਵਿੱਚ ਤੁਹਾਡਾ ਸਵਾਗਤ। ਪਟਿਆਲਾ ਜੋੜੀਆਂ ਸੜਕਾਂ ਦੇ ਨਜ਼ਦੀਕ ਨਾਨਕਸਰ ਗੁਰਦੁਆਰਾ ਸਾਹਿਬ ਕੋਲ ਗੋਲੀਆਂ ਚੱਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਜਿਸ ਦੇ ਵਿੱਚ ਇੱਕ ਮੌਤ ਹੋ ਗਈ ਹੈ ਤੇ ਤਿੰਨ ਜ਼ਖਮੀ ਨੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਇੱਥੇ ਪੁਲਿਸ ਥਾਣਾ ਸਨੌਰ ਦੇ ਇਲਾਕੇ ਵਿੱਚ ਪੁਲ ਦੇ ਹੇਠਾਂ Firing, ਇੱਕ ਗਰੁੱਪ ਵੱਲੋਂ ਦੂਜੇ ਗਰੁੱਪ ਤੇ Firing ਕੀਤੀ ਗਈ ਹੈ। ਇਹ ਪ੍ਰਾਈਮਾ ਫੇਸਾਈ ਜਿਹੜਾ ਪ੍ਰਾਥਮਿਕ ਤੌਰ ਤੇ ਦੇਖਣ 'ਚ ਮਾਮਲਾ ਜਿਹੜਾ ਹੈ, ਦੋ ਗੁੱਟਾਂ ਦੀ ਇਹਨਾਂ ਦੀ ਆਪਸੀ ਕੋਈ ਰੰਜਿਸ਼, ਆਪਸੀ ਰੰਜਿਸ਼ ਨੂੰ ਲੈ ਕੇ ਲੱਗਦਾ। ਬਾਕੀ ਅਸੀਂ ਹੁਣ ਮੌਕੇ ਤੇ ਵਿਜ਼ਿਟ ਕਰ ਰਹੇ ਹਾਂ ਤੇ ਅਗਲੀ ਜਿਹੜੀ ਜਾਣਕਾਰੀ ਹੋਏਗੀ, ਜਿੱਦਾਂ ਅੱਗੇ ਮਿਲਦੀ, ਸਾਂਝੀ ਕਰਾਂਗੇ।
ਸਰ, ਦੱਸਿਆ ਯਾਰ ਫਾਇਰ ਹੋਈ ਹੈ, ਕਿੰਨੇ ਜਣਾਂ ਦੀ ਗੋਲੀ ਲੱਗੀ ਉਰੇ?
ਇੱਥੇ ਜਿਹੜੇ ਜ਼ਖਮੀ ਹੈਗੇ ਹਸਪਤਾਲ ਗਏ ਹੋਏ ਹੈ। ਇਹ ਸੁਣਨ ਚ ਆਇਆ ਹੈ ਕਿ ਦੋ ਜਾਂ ਤਿੰਨ ਵਿਅਕਤੀਆਂ ਦੇ ਜਿਹੜੀ ਇਹ ਗੋਲੀ ਲੱਗੀ ਹੈ ਤੇ ਜਿਹੜਾ ਇਹਨਾਂ ਦਾ ਆਪਸੀ ਕੋਈ ਪਹਿਲਾਂ ਰੰਜਿਸ਼ ਚੱਲਦੀ ਸੀਗੀ, ਉਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਹੈ ਜਸਨਦੀਦਾ ਦੇ ਕਹਿਣ ਦੇ ਮੁਤਾਬਕ।
ਉਨ ਉਹਨਾਂ 'ਚ ਕੋਈ ਸੀਰੀਅਸ ਤਾਂ ਨਹੀਂ ਹੈ ਜੀ?
ਉਹ ਅਸੀਂ ਹਸਪੀਟਲ ਜਾ ਕੇ ਵੈਰੀਫਾਈ ਕਰਕੇ।
ਸੱਤ ਵਜੇ ਸੁਨੇਹਾ ਗਿਆ, ਸੱਤ ਵਜੇ ਸੁਨੇਹਾ ਗਿਆ ਵੀ ਗੋਲੀ ਮਾਰੀ ਉਹਦੇ। ਉੱਥੋਂ ਅਸੀਂ ਆਏ, ਆਉਂਦੇ ਆਉਂਦੇ ਮੁੰਡਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਵੀ ਗੋਲੀਆਂ ਮਾਰੀਆਂ। ਉਹਨੂੰ ਝਗੜੇ ਦਾ ਕੋਈ ਪਤਾ ਨਹੀਂ ਹੈਗਾ।
ਕੋਈ ਪਹਿਲਾਂ ਵੀ ਇਹਨਾਂ ਦੀ ਆਪਸੀ ਰੰਜਿਸ਼ ਚੱਲ?
ਪਹਿਲਾਂ ਕੋਈ ਗੱਲਬਾਤ ਨਹੀਂ ਸੀ, ਇਕੱਠੇ ਖਾਂਦੇ ਪੀਂਦੇ ਤੇ ਇਕੱਠੇ ਬੈਠਦੇ ਉੱਠਦੇ ਤੇ ਕਈ ਸਾਲਾਂ ਤੋਂ ਉਹਨਾਂ ਦੇ। ਪਤਾ ਨਹੀਂ ਕੀ ਗੱਲ ਹੋਈ ਹੈ, ਕੀ ਗੱਲਬਾਤ ਹੈ।
ਕੋਈ ਰੰਜਿਸ਼ ਸੀਗੀ ਜਿਹਨਾਂ ਕੀ ਆਪਸੀ?
ਹੈ?
ਕੋਈ ਦੁਸ਼ਮਣੀ ਸੀ ਕਿਸੇ ਚੀਜ਼ ਲੈ ਕੇ?
ਨਹੀਂ ਨਹੀਂ ਰੰਜਿਸ਼ ਪਤਾ ਹੀ ਨਹੀਂ ਕਿਸੇ ਨੂੰ।
ਨਾ ਜੀ ਨਾ, ਇਕੱਠੇ ਪਰਸੋਂ ਚੌਥੇ ਇਕੱਠੇ ਬੈਠ ਕੇ ਪੀ ਪੀਂਦੇ ਤੇ ਮੈਂ ਕੋਲ ਦੀ ਲੰਘਿਆ ਇਹਨਾਂ ਦੇ, ਰੋਕਦੇ ਅਸੀਂ ਬਹੁਤ ਤੇ ਵੀ ਇਹਨਾਂ ਤੇ ਬਚ
ਜਸਵਿੰਦਰ ਜੀ ਅੰਕਲ ਕੰਮ ਕੀ ਕਰਦੇ ਸੀਗੇ?
ਹੈ।
ਜਸਵਿੰਦਰ ਜੀ ਕੀ ਕੰਮ ਕਰਦੇ ਸੀਗੇ?
ਪਤਾ ਨਹੀਂ, ਆਪਣਾ ਪ੍ਰਾਪਰਟੀ ਡੀਲਰੀ ਦਾ ਕੰਮ ਕਰਦਾ ਸੀ।
ਪ੍ਰਾਪਰਟੀ ਪ੍ਰੂਪਰਟੀ ਦਾ ਕੰਮ ਕਰਦਾ।
ਬਾਪੂ ਜੀ, ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਹੈ ਜੀ?
ਹੈ?
ਨਾਮ ਕੀ ਹੈ?
ਨਾਮ ਕੀ ਹੈ ਜੀ?
ਪਿੰਡ ਕਿਹੜਾ ਤੁਹਾਡਾ? ਤੁਹਾਡਾ ਨਾਮ ਕੀ ਹੈ?
ਧਰਮਪਾਲ ਸਿੰਘ, ਪਿੰਡ ਬਲਾਸਪੁਰਾ।
ਧਰਮਪਾਲ ਸਿੰਘ ਹੈ ਜੀ, ਪਿੰਡ ਬਲਾਸਪੁਰ।
ਇਹ ਬੇਟਾ ਸੀ।
ਕੀ ਕੀ ਮੈਟਰ ਹੋਇਆ ਸੀਗਾ?
ਸਾਨੂੰ ਤਾਂ ਸਮਝ ਹੀ ਨਹੀਂ ਆਈ, ਇਹ ਇਕੱਠੇ ਰਹਿੰਦੇ ਸੀ, ਨਾ ਕਦੇ ਝਗੜੇ ਦਾ ਸਾਨੂੰ ਇਹਨਾਂ ਦਾ ਪਤਾ ਲੱਗਿਆ, ਨਾ ਅਸੀਂ ਕਦੇ ਦੇਖੇ ਸੀ ਝਗੜਦੇ। ਸਾਨੂੰ ਤਾਂ ਰਾਤ ਫੋਨ ਆਇਆ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਹੋ ਗਈ, ਅਸੀਂ ਇੱਥੇ ਆਏ, ਇਹਦੀ ਡੈਥ ਹੋ ਗਈ, ਇਹਦੀ ਗੋਲੀਆਂ ਗੋਲੀਆਂ ਚਲਾਈਆਂ ਇਹਨਾਂ ਨੇ, ਬਸ ਸਾਨੂੰ ਇੰਨਾ ਹੀ ਪਤਾ।
ਕਾਰਨ ਨਹੀਂ ਪਤਾ ਚੱਲਿਆ ਵੀ ਕਾਹਦੇ ਲਈ?
ਨਾ ਸਾਨੂੰ ਕੋਈ ਕਾਰਨ ਨਹੀਂ,
ਕੋਈ ਪੁਰਾਣੀ ਬੰਦੇ, ਕੋਈ ਪੁਰਾਣੀ
ਕੀ ਨਾਮ ਹੈ ਜੀ?
ਕੋਈ ਸਾਨੂੰ ਕਦੇ ਪਤਾ ਹੀ ਨਹੀਂ ਲੱਗਿਆ ਇਹਨਾਂ ਦਾ, ਨਾ ਕਦੇ ਲੜੇ ਸੀ, ਨਾ ਅਸੀਂ ਕਦੇ ਲੜਾਈ ਇਹਦੀ ਸੁਣੀ।
ਰੰ-
ਇਹ ਇੱਥੇ ਕਿੱਦਾਂ ਪਹੁੰਚੀ ਜਸਵਿੰਦਰ ਜੀ?
ਹਾਂਜੀ,
ਨਾਨਕਸਰ ਗੁਰਦੁਆਰੇ ਕਿੱਦਾਂ ਪਹੁੰਚੇ ਇਹ ਘਰ ਤੋਂ? ਕੋਈ ਕੰਮ ਹੈ?
ਇਹਨਾਂ ਨੂੰ ਬੁਲਾਇਆ ਇਹਨਾਂ ਨੇ, ਸਾਨੂੰ ਸੁਣਨ ਚਾਹੀਏ ਗੱਲ ਵੀ ਇਹਨਾਂ ਨੂੰ ਫੋਨ ਕਰਕੇ ਇਹਨਾਂ ਨੇ ਬੁਲਾਇਆ ਇੱਥੇ ਆ ਕੇ,
ਕਿਸ ਨੇ ਜੀ?
ਜਿਹਨਾਂ ਦਾ ਮੁੰਡੇ, ਕਿਹੜੇ ਮੁੰਡੇ ਸੀ ਜਿਨ੍ਹਾਂ ਨੇ ਬੁਲਾਇਆ?
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਇਹਨਾਂ ਫੌਜੀ ਫੌਜੀ ਕਹਿੰਦੇ ਨੇ, ਇੱਕ ਫੌਜੀ ਹੈ ਇੱਕ।
ਨਹੀਂ, ਕੋਈ ਨਾਮ ਯਾਦ ਹੈ ਕਿਸ ਨੇ ਬੁਲਾਇਆ? ਅੱਛਾ ਜੀ,
ਚਾਚਾ ਜੀ, ਕੀ ਨਾਮ ਦੂਜੇ ਦਾ? ਸੁਖਜੀਤ ਸਿੰਘ ਹੈ ਇੱਕ, ਇੱਕ ਅਜੀਤਪਾਲ ਹੈ।
ਉਹਨਾਂ ਰਿੰਗ ਕਰਕੇ ਬੁਲਾਇਆ ਵੀ ਕੰਮ ਹੈ।
ਹਾਂ, ਬਸ ਉਸ ਤੋਂ ਬਾਅਦ ਇਹ ਆਏ ਨੇ,
ਅੱਛਾ ਜੀ।
ਮ੍ਰਿਤਕ ਦਾ ਕੀ ਨਾਮ ਹੈ ਜਿਹੜਾ ਜਿਹਨੇ ਡੈਥ ਹੋਈ, ਕੀ ਨਾਮ ਉਹਨਾਂ ਦਾ?
ਹੈ ਉਹਦਾ ਜਸਵਿੰਦਰ ਸਿੰਘ ਹੈ ਜੀ।
ਤੇ ਕੋਈ ਬੱਚੇ ਵੀ ਉਹਨਾਂ ਦੇ?
ਜਿਨ੍ਹਾਂ ਵੱਲੋਂ ਫਾਇਰ ਕੀਤੀ ਗਈ ਉਹ ਕਿੰਨੇ ਜਣੇ ਸੀ, ਕੁਛ ਹੈ ਆਈਡੀਆ?
ਸਾਨੂੰ ਕੋਈ
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਜੋ ਬਣਦੀ ਸਜ਼ਾ ਉਹਨਾਂ ਤੇ ਕਾਰਵਾਈ ਹੋਵੇ, ਜੋ ਬਣਦੀ ਸਜ਼ਾ ਉਹ ਦਿੱਤੀ ਜਾਵੇ, ਬਸ ਸਾਨੂੰ ਤਾਂ ਇਨਸਾਫ ਮਿਲੇ ਬਸ।
ਕਿੰਨੇ ਪਰ- ਪਰਿਵਾਰ 'ਚ ਕਿੰਨੇ ਮੈਂਬਰ ਹੈ ਜੀ?
ਜੇ ਯਾਰ ਚੁੱਪ ਕਰ ਜਾ ਯਾਰ।
ਇਹ ਦੋ ਬੇਟੇ ਦੀ ਇਹਦੇ ਇਹਦੇ ਮਿਸਿਜ ਨੇ, ਸਾਡੇ ਚਾਚਾ ਜੀ ਨੇ, ਇਹਦੀ ਮਦਰ ਸੀ।
ਜਦੋਂ ਜਸਵਿੰਦਰ ਨੂੰ ਕਾਲ ਆਈ ਹੈ, ਉਸ ਟਾਈਮ ਜਸਵਿੰਦਰ ਕਿਤੇ ਘਰ ਸੀਗਾ, ਦੁਕਾਨ ਤੇ ਸੀਗਾ ਆਪਣੀ?
ਘਰੇ ਸੀ। ਘਰੇ ਸੀ।
ਅੱਛਾ, ਕੋਈ ਸੁਣਿਆ ਵੀ ਲੈਣ ਦੇਣ ਵੀ ਸੀਗਾ, ਪ੍ਰਾਪਰਟੀ ਦਾ ਪੈਸੇ ਦਾ ਕੋਈ?
ਨਾ, ਸਾਨੂੰ ਕੋਈ ਪਤਾ ਨਹੀਂ, ਅਸੀਂ ਨਾ ਸੁਣਿਆ ਨਾ ਸਾਨੂੰ ਪਤਾ।
ਅ, ਰਾਤ ਇੱਕ ਅ, ਦੇਵੀਗੜ੍ਹ ਰੋਡ ਦੇ ਉੱਤੇ ਜੌੜੀਆਂ ਦੇ ਕੋਲ ਤਿੰਨ ਬੰਦੇ ਆ ਜਿਨ੍ਹਾਂ ਦੇ ਆਇਡੈਂਟੀਫਿਕੇਸ਼ਨ ਹੋਈ ਹੈ,
ਤੇ ਤਾਰ
ਜੀ
ਸੁਖਜੀਤ ਪਾਲ ਸਿੰਘ ਸ਼ੇਰਗਿੱਲ, ਜਗਜੀਤ ਸਿੰਘ ਫੌਜੀ ਤੇ ਸੋਨੀ ਸਨੌਰ ਦਾ।
ਜੀ
ਇਹਨਾਂ ਤਿੰਨਾਂ ਜਾਣਿਆਂ ਨੇ ਜਸਵਿੰਦਰ ਸਿੰਘ ਨਾਮ ਦਾ ਬਿਲਾਸਪੁਰ ਦੇ ਆ, ਉਹਦੇ ਦੋ ਮੁੰਡੇ ਨੇ, ਇੱਕ ਗਾਂ ਮੁੰਡੇ ਦਾ ਬ- ਉਹਦਾ ਅ, ਦੋਸਤ ਹੈਗਾ ਉੱਤੇ, ਇੱਕ ਰਾਹਗੀਰ ਸੀਗਾ ਬਿਸ਼ੰਬਰ ਸਿੰਘ, ਉਹਦੇ ਗੋਲੀਆਂ ਵੱਜੀਆਂ, ਰਾਤ ਇੰਜਰਡ ਹੋਏ, ਜਿਹਦੀ ਕਿ ਜਸਵਿੰਦਰ ਸਿੰਘ ਦੀ ਹਸਪੀਟਲ ਆਣ ਕੇ ਡੈਥ ਹੋ ਚੁੱਕੀ ਹੈ।
ਥੋੜਾ ਲੱਗੂਗਾ। ਟੇਢਾ ਕਰੀ ਮੇਰਾ ਹਾਂਜੀ। ਯਾਰ ਥੋੜੇ ਕਰ ਲਾ। ਹਾਂ ਬਸ।
ਜੀ
ਦੂਜੇ ਜਿਹੜੇ ਬੰਦੇ ਆ ਜੇਰੇ ਇਲਾਜ ਨੇ। ਅਸੀਂ ਮੌਕੇ ਦੇ ਉੱਤੋਂ ਮਤਲਬ ਉਹਦੇ ਜਿਹੜੇ ਉੱਥੇ ਚੱਲੇ ਜਿਹੜੇ ਫਾਇਰ ਹੋਏ ਨੇ, ਬਾਈ ਬੋਰ ਦੇ ਰੌਂਡ ਨੇ ਜਿਹੜੇ ਕਿ ਖੋਲ, ਉਹ ਸਾਨੂੰ ਚੌਦਾਂ ਖੋਲ ਜਿਹੜੇ ਉੱਥੋਂ ਮੌਕੇ ਦੇ ਉੱਤੇ ਮਿਲੇ ਆ।
ਜੀ। ਕਿੰਨੇ ਫਾਇਰ ਕਿੰਨੇ ਹੈ ਜੀ? ਜੀ
ਤੇ ਬਾਕੀ ਜਿਹੜੀ ਅਸੀਂ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਮੰਗਾ ਕੇ, ਸਾਰੇ ਐਕਸਪਰਟ ਬੁਲਾ ਕੇ ਤਾਂ ਮੌਕੇ ਦਾ ਮੁਆਇਨਾ ਕੀਤਾ। ਬੰਦਿਆਂ ਉੱਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦੀ ਬੰਦੇ ਫੜਾਏ ਫੜੇ ਜਾਣ।
ਜੀ। ਕਿਸੇ ਕੋਈ ਰੰਜਿਸ਼ ਵਗੈਰਾ ਦੱਸੀ ਜਾ ਰਹੀ ਪ੍ਰਾਪਰਟੀ ਵਗੈਰਾ ਕੋਈ ਲੈਣ ਦੇਣ ਸੀਗਾ?
ਅ ਹਾਂ, ਜੋ ਦੱਸਦੇ ਆ ਵੀ ਜਿਹੜਾ ਜਸਵਿੰਦਰ ਸਿੰਘ ਤੇ ਸੁਖਜੀਤ ਸਿੰਘ, ਸੁਖਜੀਤਪਾਲ ਸ਼ੇਰਗਿੱਲ ਆ, ਇਹ ਇਕੱਠੇ ਰਹਿੰਦੇ ਨੇ। ਈਵਨ ਖੇਤੀ ਦਾ ਕੰਮ ਜਾਂ ਬਾਕੀ ਸਾਰੇ ਕਾਰੋਬਾਰ ਕੇਅਰ ਟੇਕਰ ਵਾਂਗੂ ਉਹਦੇ ਨਾਲ ਰਹਿੰਦਾ ਸੀਗਾ, ਉਹਦੇ ਬੱਚੇ ਵੀ ਉਹਦੇ ਨਾਲ ਹੀ ਰਹਿੰਦੇ ਸੀਗੇ।
ਜੀ।
ਪ੍ਰਾਪਰਟੀ ਦਾ ਜਾਂ ਕੋਈ ਇਹਨਾਂ ਦੇ ਪੈਸਿਆਂ ਦਾ ਲੈਣ ਦੇਣ ਦਾ ਜਿਹੜੀ ਵਜ੍ਹਾ ਰਜਿਸਟਰ ਦੱਸੀ ਜਾ ਰਹੀ।
ਕੋਈ ਪਰਿਵਾਰਕ ਮੈਂਬਰ ਸੀ, ਰਿਲੇਸ਼ਨ ਹੈ ਜਾਂ ਕਿਤੇ ਮਤਲਬ ਯਾਰੀ ਦੋਸਤੀ ਸੀਗੀ? ਨੀਚੇ ਕਰ ਲਓ।
ਨਹੀਂ ਨਹੀਂ, ਆਪਾਂ ਯਾਰੀ ਦੋਸਤੀ ਕਹਿ ਸਕਦੇ ਹਾਂ, ਅ, ਪਰਿਵਾਰਕ ਮੈਂਬਰਾਂ ਦਾ ਰਿਲੇਸ਼ਨ ਨਹੀਂ ਹੈ, ਯਾਰੀ ਦੋਸਤੀ।
ਹੁਣ ਅੱਗੇ ਇਨਵੈਸਟੀਗੇਸ਼ਨ ਕੋਈ ਬੰਦਾ ਹੱਥ ਲੱਗਿਆ ਜੀ ਕੋਈ?
ਅ, ਅਸੀਂ ਤਿੰਨੇ ਜਿਹੜੇ ਮੁਲਜ਼ਮ ਨੇ, ਜਿਹੜੇ ਬਾਈ ਨੇਮ ਦਰਜ ਨੇ, ਉਹਨਾਂ ਦੇ ਉੱਤੇ ਸਾਰਿਆਂ ਤੇ ਜਿਹੜੇ ਵੀ ਉਹਦੇ ਟੈਕਨੀਕਲੀ ਹੋਰ ਸਾਰਾ ਤਰੀਕੇ ਨਾਲ ਅਸੀਂ ਰੇਡਾਂ ਕਰ ਰਹੇ ਹਾਂ ਤੇ ਜਲਦੀ ਬੰਦੇ ਫੜੇ ਜਾਣ।